ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖਹੁ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸੁ ਕਹੋ ਟਲ ਗੁਰ ਸੇਵੀਐ, ਅਹਨਿ ਸਹਿ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੂਜਰੀ ਮਹੱਲਾ ਪਹਿਲਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਗਤ ਪ੍ਰੇਮ ਅਰਾਧਤੰ ਸਚ ਪਿਆਸ ਪਰਮ ਹਿਤੰ। ਬਿਲਲਾਪ ਬਿਲਲ ਬਿਨੰਤੀਆ ਸੁਖ ਭਾਏ ਚਿਤ ਹਿਤੰ। ਭਗਤ ਪ੍ਰੇਮ ਅਰਾਧਤੰ ਸਚ ਪਿਆਸ ਪਰਮ ਹਿਤੰ। ਬਿਲਲਾਪ ਬਿਲਲ ਬਿਨੰਤੀਆ ਸੁਖ ਭਾਏ ਚਿਤ ਹਿਤੰ। ਜਪ ਮਨ ਨਾਮ ਹਰ ਸਰਣੀ, ਸੰਸਾਰ ਸਾਗਰ ਤਾਰ ਤਾਰਨ। ਰਮ ਨਾਮ ਕਰ ਕਰਣੀ। ਰਹਾਉ। ਏ ਮਨ ਮਿਰਤ ਸੁਭ ਚਿੰਤੰ, ਗੁਰ ਸ਼ਬਦ ਹਰ ਰਮਣੰ।
ਮਤਿ ਤਤੁ ਗਿਆਨੰ ਕਲਿਆਣ ਨਿਧਾਨੰ ਹਰਿ ਨਾਮੁ ਮਨਿ ਰਮਣੰ। ਚਲ ਚਿਤ ਵਿਤ ਭਰਮਾ ਭ੍ਰਮੰ ਜਗ ਮੋਹ ਮਗਨ ਹਿਤੰ। ਥਿਰੁ ਨਾਮ ਭਗਤਿ ਦ੍ਰਿੜੰ ਮਤੀ ਗੁਰ ਵਾਕ ਸਬਦ ਰਤੰ। ਭਰਮਾਤਿ ਭਰਮ ਨ ਚੂਕਈ ਜਗ ਜਨਮ ਬਿਆਧਿ ਖਪੰ। ਅਸਥਾਨੁ ਹਰਿ ਨਿਹਕੇਵਲੰ ਸਤਿ ਮਤੀ ਨਾਮ ਤਪੰ। ਇਹੋ ਜਗ ਮੋਹ ਹੇਤ ਬਿਆਪਤੰ ਦੁਖ ਅਧਿਕ ਜਨਮ ਮਰਣੰ। ਭਜ ਸਰਣ ਸਤਿਗੁਰ ਊਬਰਹਿ ਹਰਿ ਨਾਮ ਰਿਦ ਰਮਣੰ। ਗੁਰਮਤਿ ਨਿਹਚਲ ਮਨ ਮਨ ਮਨੰ ਸਹਿਜ ਬੀਚਾਰੰ। ਸੋ ਮਨ ਨਿਰਮਲ ਜਿਤੁ ਸਾਚੁ ਅੰਤਰਿ ਗਿਆਨ ਰਤਨ ਸਾਰੰ। ਭੈ ਭਾਇ ਭਗਤਿ ਤਰ ਭਵਜਲ ਮਨਾ ਚਿਤਿ ਲਾਇ ਹਰਿ ਚਰਣੀ। ਹਰਿ ਨਾਮ ਹਿਰਦੈ ਪਵਿੱਤਰ ਪਾਵਨ ਇਹੋ ਸਰੀਰ ਤਉ ਸਰਣੀ। ਲਬ ਲੋਭ ਲਹਿਰ ਨਿਵਾਰਣੰ ਹਰਿ ਨਾਮ ਰਾਸ ਮਨੰ। ਮਨ ਮਾਰ ਤੂਹੀ ਨਿਰੰਜਨਾ ਕਹੋ ਨਾਨਕਾ ਸਰਣੰ। ਲਬ ਲੋਭ ਲਹਿਰ ਨਿਵਾਰਣੰ ਹਰਿ ਨਾਮ ਰਾਸ ਮਨੰ। ਮਨ ਮਾਰ ਤੂਹੀ ਨਿਰੰਜਨਾ ਕਹੋ ਨਾਨਕਾ ਸਰਣੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।